ਚੰਡ ਪ੍ਰਹਾਰਨ
ਪ੍ਰਚੰਡ ਪ੍ਰਹਾਰ, ਪ੍ਰਚੰਡ ਯਾਨੀ ਪੂਰੇ ਗਿਆਨ ਦੀ ਰੋਸ਼ਨੀ ਪਾ ਦੇਣੀ ਉੱਤੇ। ਰੋਸ਼ਨੀ ਪਾਈ ਸੀ ਉਹਦੇ ਤੇ, ਹੋਰ ਕੀ ਕੀਤਾ ਸੀ? ਪ੍ਰਚੰਡ ਪ੍ਰਹਾਰ ਕੀਤਾ, ਲਾਈਟ ਪਾਤੀ ਪੂਰੀ ਉਹਦੇ ਤੇ, ਲਾਈਟ ਮਾਰਤੀ, ਦੁਨੀਆ ਨੇ ਆਪੇ ਦੇਖ ਲਿਆ। ਆਪੇ ਆਰਟੀਕਲ ਦੇ ਵਿੱਚ ਲਾਈਟ ਹੈ ਭਾਈ ਉਹ ਤੇ।
ਆਰਟੀਕਲ 'ਚ
ਉਹ ਕਿੱਥੇ ਨਾਮ ਦੀ ਗੱਲ, ਕਿੱਥੇ ਪਤਾਸਿਆਂ ਦੀ ਗੱਲ, ਉਹ ਮੈਟਰ ਹੈ ਨਾਮ। ਨਾਮ ਤਾਂ ਤੁਸੀਂ ਮੈਟਰ ਬਣਾਤਾ ਫਿਰ। ਉਹ ਮਨਮੁਖ ਨੂੰ, ਉਹ ਮਨ ਦੇ ਮਿੱਠੇ ਕੌੜੇ ਦੀ ਗੱਲ ਹੈ, ਬੜੀ ਕੌੜੀ ਗੱਲ ਕਹਿਤੀ ਮੈਨੂੰ, ਉਹਨਾਂ ਨਾਲ ਜੀਭ ਕੌੜੀ ਹੋ ਗਈ। ਜੇ ਕਹਿੰਦਾ ਕਹਿੰਦਾ ਨੂੰ ਕੌੜੀ ਗੱਲ ਕਹਿਤੀ ਭਾਈ ਗੁੜ ਖਾ ਲੈ, ਗੁੜ ਖਾਧੇ ਤੇ ਹਟ ਜੂ ਕੌੜਾ ਬਣਾ ਉਹਦਾ। ਕਿੱਡੇ ਤੁਸੀਂ ਬੁੱਧੀਹੀਨ ਬੰਦੇ ਹੋ, ਤੁਸੀਂ ਗੱਲਾਂ ਕਰਦੇ ਹੋ ਗੁਰਮਤਿ ਦੀਆਂ, ਤੁਹਾਡੀ ਬੁੱਧੀ ਹੈ ਕਿੱਥੇ? ਕੌਣ ਕਹਿੰਦਾ ਤੁਹਾਨੂੰ ਬਹੁਤ ਬੜਾ ਭੁਲੇਖਾ, ਤੁਸੀਂ ਤੁਹਾਨੂੰ ਬੁੱਧੀ ਹੈ, ਬੁੱਧੀਹੀਨ ਹੋ ਤੁਸੀਂ। ਕੌੜੀ ਗੱਲ ਕਿਸੇ ਨੂੰ ਕਹਿ ਦੇਵੇ ਸਾਰੀ ਜ਼ਿੰਦਗੀ ਚੁੱਭਦੀ ਹੈ। ਗੁੜ ਖਾਧੇ ਤੇ ਹਟ ਜੂ ਉਹ, ਮਿਰਚ ਨਾਲ ਕੌੜਾ ਮੂੰਹ ਹੋ ਗਿਆ ਗੁੜ ਖਾ ਲਓ, ਹੋਰ ਕਿਸੇ ਚੀਜ਼ ਨਾਲ ਕੌੜਾ ਹੋ ਗਿਆ ਮੂੰਹ ਗੁੜ ਗੁੜ ਖਾ ਲਓ, ਦਸ ਮਿੰਟ ਚੀਨੀ ਖਾ ਲਓ, ਪਤਾਸਾ ਖਾ ਲਓ, ਹਟ ਜੂ, ਦਸ ਮਿੰਟ ਨੂੰ ਹਟ ਜੂ, ਵੀਹ ਮਿੰਟ ਨੂੰ ਹਟ ਜੂ, ਘੰਟੇ ਨੂੰ ਹਟ ਜੂ ਕੌੜਾਪਣ। ਕੁਨੀਰ ਵੀ ਖਾਂਦੇ ਆ, ਪਿੱਛੋਂ ਖਾਏ ਲੈਂਦੇ ਆ, ਆਪੇ ਹਟ ਜਾਂਦਾ। ਲੇਕਿਨ ਕੌੜੀ ਗੱਲ ਦਾ ਜਿਹੜਾ ਕਿਹਾ ਹੋਇਆ ਉਹ ਸਾਰੀ ਜ਼ਿੰਦਗੀ ਨਹੀਂ ਹਟਦਾ। ਕੌੜੀਆਂ ਗੱਲਾਂ ਕਹੀਆਂ ਹੋਈਆਂ ਪੰਡਤ ਨੂੰ ਹੁਣ ਤੇ ਹੀ ਚੁੱਭਦੀਆਂ ਨੇ, ਕਈ ਪੀੜ੍ਹੀਆਂ ਲੰਘੀਆਂ। ਜਿਹਨੂੰ ਕੌੜੀ ਲੱਗੀ ਬਾਣੀ ਹੁਣ ਤੇ ਕੌੜੀ ਉਹ ਲੱਗੀ ਜਾਂਦੀ ਹੈ, ਉਹਨਾਂ ਦੀਆਂ ਪੁਸ਼ਤਾਂ ਦਰ ਪੁਸ਼ਤਾਂ ਨੂੰ ਕੌੜੀ ਲੱਗੀ ਜਾਂਦੀ ਹੈ। ਗੱਲ ਗੁਰਬਾਣੀ ਦੀ ਲੱਗਦੀ ਹੈ ਨਾ ਕੌੜੀ, ਕਿਉਂ ਲੱਗਦੀ ਹੈ? ਉਹ ਗਾਂਹ ਪੁਸ਼ਤਾਂ ਚਲਿਆ ਗਿਆ ਕੌੜਾਪਣ ਉਹਦਾ, ਇਹ ਕੌੜੀ ਉਹ ਲੱਗਦੀ ਚਲੀ ਆਊਗੀ ਸਾਰਿਆਂ ਨੂੰ। ਇਹ ਕੌੜਾ ਰੋ ਕੌੜਾ ਇੱਕ ਬਣਾਤਾ ਤੁਸੀਂ, ਚੰਗਾ ਧਰਮ ਦਾ ਪ੍ਰਚਾਰ ਕਰ ਦੋਗੇ, ਧਰਮ ਨੂੰ ਤੁਸੀਂ ਮਜ਼ਾਕ ਬਣਾ ਲਿਆ। ਇਹ ਗਾਂਹ ਖਡਾਉਣਾ, ਉਹ ਕਹਿੰਦਾ ਧੋਤੀ ਟਿੱਕਾ ਮਾਲਾ ਬਾਣਾ ਲੋਕ ਰਾਮ ਖਿਲਾਉਣਾ ਜਾਣਾ। ਉਹ ਜਿਹਾ ਧਰਮ ਨਹੀਂ ਹੈਗਾ ਵੀ ਮੂਰਤੀ ਲੈ ਲਈ ਖਿਡੌਣਾ ਬਣਾ ਕੇ ਖੇਲ ਕੇ ਚਲੇ ਗਏ। ਇਹ ਬੁੱਧੀ ਬੁੱਧੀਵਾਨਾਂ ਦਾ ਧਰਮ ਹੈ, ਵਿਦਵਾਨਾਂ ਦਾ ਧਰਮ ਨਹੀਂ ਹੈ। ਵਿਦਵਾਨ ਬੁੱਧੀਹੀਨ ਹੁੰਦੇ ਨੇ। ਵਿਦਵਾਨਾਂ ਦਾ ਧਰਮ ਕੀ ਹੈ? ਪੰਡਤ ਵਾਲਾ ਲੋਕ ਨਾਮ ਖਿਲਾਉਣਾ ਜਾਣਾ,
ਖਿਡੌਣਾ ਜਾਣਾ,
ਉਹ ਵਿਦਵਾਨਾਂ ਦਾ ਧਰਮ ਹੈ। ਧੋਤੀ ਟਿੱਕਾ ਮਾਲਾ ਬਾਣਾ ਲੋਕਾਂ ਨਾਮ ਖਿਲਾਉਣਾ ਜਾਣਾ।
ਖਿਡੌਣਾ ਜਾਣਾ।
ਜਿਹੜੇ ਸਿਰਫ ਬਾਣੇ ਨੂੰ, ਦਾੜੀ ਕੇਸ ਰੱਖਣ ਨੂੰ, ਪੌਲ ਛਕਣ ਨੂੰ, ਰਹਿਤ ਰਹਿਤ ਨੂੰ, ਸਰੀਰਕ ਰਹਿਤ ਨੂੰ ਧਰਮ ਮੰਨਦੇ ਨੇ, ਲੋਕਾਂ ਨਾਮ ਖਿਲਾਉਣਾ ਜਾਣਾ, ਉਹ ਹੋਰ ਕੁਝ ਨਹੀਂ ਹੈ।
ਇੱਥੇ ਮਨ ਵਿੱਚ ਸਤਿਗੁਰ ਕੇ ਪਾਸ ਤੇ ਸੇਵਕ ਕੇ ਕਾਰਜ ਰਾਸ।
ਪੂਰਨ ਪ੍ਰੇਮ
ਸੇਵਾ ਕਰਤ ਹੋਏ ਨੇ ਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ।
ਸੁਆਮੀ।
ਪੂਰਨ ਪ੍ਰੇਮ ਕੀ ਪ੍ਰੀਤ ਸੰਭਾਰੈ।
ਪੂਰਨ ਪ੍ਰੇਮ ਕੀ ਪ੍ਰੀਤ ਸੰਭਾਰੈ ਪੋਖਤ ਹੈ।
ਪਾ ਨਹੀਂ ਖੰਡ ਅਖੰਡ ਪ੍ਰਚੰਡ ਪਹਾਰਨ।
ਹਾਂ, ਖੰਡ ਅਖੰਡ ਪ੍ਰਚੰਡ ਪ੍ਰਹਾਰਣ, ਭਾਵੇਂ ਉਹ ਪੂਰੇ ਜ਼ੋਰ ਨਾਲ ਪੂਰੇ ਗਿਆਨ ਨਾਲ ਉਹ ਅਖੰਡ ਗਿਆਨ ਨੂੰ ਖੰਡਨ ਕਰਦਾ, ਗਲਤ ਸਾਬਤ ਕਰਦਾ, ਪਰ ਉਹਦੇ ਪੂਰਨ ਜਿਹੜੀ ਪ੍ਰੀਤ ਹੈ ਨਾ ਪ੍ਰੇਮ ਦੀ, ਜਿਹੜੀ ਉਹਦੀ ਅੰਦਰ ਪ੍ਰੇਮ ਭਾਵਨਾ, ਉਹਨੂੰ ਨਸ਼ਟ ਨਹੀਂ ਹੋਣ ਦਿੰਦਾ।
ਪੂਰਨ ਪ੍ਰੇਮ ਕੀ ਪ੍ਰੀਤ ਸੰਭਾਲ
ਉਹਦਾ ਲਾਭ ਉਹਨੂੰ ਸਿੱਖਿਆ ਦੇਣ ਵਾਸਤੇ ਕਰਦਾ, ਨਫ਼ਰਤ ਵਾਸਤੇ ਨਹੀਂ ਕਰਦਾ। ਆਪਣਾ ਗੁਣ ਨਹੀਂ ਗਵਾਉਂਦਾ। ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੇ।
ਗਵਾਵੇ।
ਉਹ ਭਾਵੇਂ ਪ੍ਰਚੰਡ ਗਿਆਨ ਵਾਲੇ ਪ੍ਰਹਾਰ ਕਰਦਾ ਉਹਦੇ ਕੂੜ ਤੇ, ਪਰ ਉਹਨੂੰ ਸਿੱਖਿਆ ਦੇਣ ਵਾਸਤੇ ਕਰਦਾ, ਨਫ਼ਰਤ ਨਾਲ ਨਹੀਂ ਕਰਦਾ।
ਪੂਰਨ ਪ੍ਰੇਮ ਕੀ ਪ੍ਰੀਤ ਸੰਭਾਲੈ
ਪੂਰਨ ਪ੍ਰੇਮ ਕੀ ਪ੍ਰੀਤ ਹੈ ਨਾ ਜਿਹੜੀ, ਪੂਰਨ ਪ੍ਰੇਮ ਉਹਦੇ ਅੰਦਰ, ਇਹ ਪ੍ਰੀਤ ਨੂੰ ਸੰਭਾਲ ਕੇ ਰੱਖਦਾ, ਪ੍ਰੀਤ ਅੰਦਰੋਂ ਨਸ਼ਟ ਨਹੀਂ ਹੋਣ ਦਿੰਦਾ।
ਸੰਭਾਲ।
ਗੱਲ ਕਰਨ ਲੱਗਿਆ ਵੀ ਅੰਦਰ ਪ੍ਰੀਤ ਨਹੀਂ ਨਸ਼ਟ ਹੋਣ ਦਿੰਦਾ, ਉਹਦੇ ਉਹਨੂੰ ਸਿੱਧੇ ਰਾਹ ਪਾਉਣ ਵਾਸਤੇ ਗੱਲ ਕਰਦਾ। ਜਿਹੜੇ ਰਾਹ ਤੋਂ ਭਟਕਿਆ ਹੋਇਆ ਨਾ ਉਹ ਉਹ ਭਟਕਿਆ ਨੂੰ ਰਾਹ ਦਿਖਾ ਰਿਹਾ ਵੀ ਇਹ ਰਾਹ ਉਲਟਾ ਜਾਂਦਾ, ਨਰਕ ਚਲਿਆ ਜਾਏਗਾ। ਇਹੀ ਇਹਨਾਂ ਨੂੰ ਕਹਿੰਦਾ ਨਰਕ ਨੂੰ ਜਾ ਰਹੇ ਹੋ ਤੁਸੀਂ। ਸਿੱਖੀ ਸਿੱਖੀ ਤਾਂ ਤੁਸੀਂ ਰੌਲਾ ਪਾਈ ਜਾਂਦੇ ਹੋ, ਤੁਸੀਂ ਸਿੱਖ ਦਾ ਕੀ ਬਣਨਾ, ਸਿੱਖੀ ਤਾਂ ਬਹੁਤ ਦੂਰ ਰਹਿ ਗਈ, ਨਰਕ ਨੂੰ ਜਾ ਰਹੇ ਹੋ। ਇਹ ਰਾਹ ਨਰਕ ਦਾ ਜਿੱਥੇ ਤੁਸੀਂ ਜਾ ਰਹੇ ਹੋ, ਸਿੱਖੀ ਵਾਲਾ ਰਾਹ ਨਹੀਂ ਹੈ ਇਹ। ਇੱਕ ਅੱਖਰ ਵੀ ਜੇ ਕਦੇ ਅਖਬਾਰ 'ਚ ਲਿਖਿਆ ਹੁੰਦਾ ਸੀ ਨਾ, ਗੁਰਬਾਣੀ ਦੀ ਇੱਕ ਪੰਕਤੀ ਵੀ, ਉਹ ਵੀ ਥੱਲੇ ਜ਼ਮੀਨ ਤੇ ਡਿੱਗਣੀ ਸਿੱਖ ਵਾਸਤੇ ਬਰਦਾਸ਼ਤ ਨਹੀਂ ਸੀਗੀ। ਅਖਬਾਰਾਂ 'ਚ ਕਈ ਵਾਰ ਹੋਇਆ ਵੀ ਅਖਬਾਰਾਂ 'ਚ ਬਾਣੀ ਨਹੀਂ ਲਿਖਣ ਦੇਣੀ ਅਸੀਂ, ਅਖਬਾਰ ਉੜਦੇ ਫਿਰਦੇ ਨੇ ਬਾਅਦ 'ਚ। ਪਹਿਲਾਂ ਗੁਰਬਾਣੀ ਦੇ ਖਿਲਾਫ ਸੀ, ਅਖਬਾਰਾਂ 'ਚ ਨਹੀਂ ਲਿਖਣੀ ਚਾਹੀਦੀ। ਇਹ ਜਿਹੜੇ ਕਾਰਡ ਨੇ ਇਹਨਾਂ ਤੇ ਨਹੀਂ ਲਿਖਣੀ ਚਾਹੀਦੀ, ਹੁਣ ਵੀ ਆਉਂਦੀ ਹੈ। ਇਹਦੀ ਬੇਅਦਬੀ ਹੁੰਦੀ ਹੈ, ਨਿਰਾਦਰੀ ਹੁੰਦੀ ਹੈ। ਉਹ ਤਾਂ ਇੱਕ ਪੰਕਤੀ ਵੀ ਉਹ ਨਹੀਂ ਹੋਈ ਹੈ, ਵੀ ਇੱਕ ਪੰਕਤੀ ਵੀ ਉਹ ਨਹੀਂ ਹੋਈ, ਸਾਰੀ ਵੀ ਉਹ ਨਹੀਂ ਹੋਈ ਹੈ। ਕਿਹਾ ਦਸਮ ਗ੍ਰੰਥ ਨੂੰ ਤੁਸੀਂ ਅੱਧੇ ਨੂੰ ਜਾਂ ਸਿਰਫ ਚਰਿੱਤਰਾਂ ਪਖਿਆਨ ਤੇ ਬਿਨਾਂ ਬਿਨਾਂ ਮੰਨਦੇ ਹੋ ਤੁਸੀਂ, ਤੁਸੀਂ ਤਾਂ ਮੰਨਦੇ ਹੋ ਨਾ ਇੰਨਾ, ਫਿਰ ਤੂੰ ਉਹਨੂੰ ਕਿਤਾਬ ਕਿਵੇਂ ਲਿਖ ਸਕਦਾ? ਫਿਰ ਤੂੰ ਉਹਨੂੰ ਕਿਤਾਬ ਕਹਿਣਾ, ਤੇਰੀ ਬੁੱਧੀ ਹੀਨ ਨਹੀਂ, ਤੈਨੂੰ ਪਤਾ ਲੱਗੂਗਾ ਵੀ ਕਿਤਾਬ ਦਾ ਰਿਜ਼ਲਟ ਕੀ ਹੋਊਗਾ। ਰਿਜ਼ਲਟ ਤਾਂ ਤੈਨੂੰ ਮਿਲ ਜੂਗਾ ਇਹਦਾ।
ਅਸ਼ਲੀਲ ਪੁਸਤਕ ਕਹਿ ਰਿਹਾ।
ਸਮਝਿਆ ਨਹੀਂ? ਕਿਤਾਬ ਜਦ ਤੂੰ ਕਹਿਣਾ ਨਾ ਉਹਨੂੰ ਤੇ ਫਿਰ ਤੈਨੂੰ ਪਤਾ ਲੱਗੂ ਕਿਤਾਬ ਕੀ ਹੁੰਦੀ ਹੈ। ਇਹਦਾ ਤਾਂ ਤੈਨੂੰ ਜੋ ਰਿਜ਼ਲਟ ਮਿਲਣਾ।
ਪਾਰ ਨ ਪਾਏ ਸਕੈ ਪਦਮਾਪਤੀ ਬੇਦ ਕਤੇਬ ਅਭੇਦ ਉਚਾਰੈ।
ਪਾਰ ਨਾ ਪਾਏ ਸਕੇ ਪਦਮਾਪਤੀ, ਪਦਮਾਪਤੀ ਪਾਰ ਨਹੀਂ ਪਾ ਸਕਿਆ। ਪਦਮਾਪਤੀ ਵਿਸ਼ਨੂੰ ਨੂੰ ਕਹਿੰਦੇ ਨੇ, ਪਦਮਾਪਤੀ ਵਿਸ਼ਨੂੰ ਨੂੰ ਕਹਿੰਦੇ ਨੇ। ਵਿਸ਼ਨੂੰ ਨੂੰ ਵੀ ਨਹੀਂ ਸਮਝ ਆਈ, ਵਿਸ਼ਨੂੰ ਵੀ ਭਗਤੀ ਕਰਦਾ। ਵਿਸ਼ਨੂੰ ਕਿਹਦੀ ਭਗਤੀ ਕਰਦਾ ਫਿਰ? ਜੇ ਵਿਸ਼ਨੂੰ ਭਗਤੀ ਕਰਦਾ, ਉਹ ਕਿਹਦੀ ਕਰਦਾ? ਇਹਦਾ ਮਤਲਬ ਵਿਸ਼ਨੂੰ ਵੀ ਕਿਸ ਵਿਸ਼ਨੂੰ ਦੀ ਸਮਝ ਤੇ ਬਾਹਰ ਹੈ ਹੋਰ। ਇਸੇ ਕਰਕੇ ਦਸਮ ਪਾਤਸ਼ਾਹ ਕਹਿੰਦੇ, ਮੈਂ ਨਾ ਗਣੇਸ਼ ਪ੍ਰਥਮ ਮਨਾਉ ਕਿਸ਼ਨ ਵਿਸ਼ਨ ਕਾਬੂ ਨਾ ਧਿਆਊ। ਮੈਂ ਉਹਨੂੰ ਧਿਆਊ ਜਿਹਨੂੰ ਉਹ ਉਹ ਤੋਂ ਜਿਹੜਾ ਉੱਪਰ ਬੈਠਾ ਹੈ, ਜਿਹਨੂੰ ਉਹ ਧਿਆਉਂਦੇ ਨੇ, ਮੈਂ ਉਹਨੂੰ ਧਿਆਊਂਗਾ। ਮੈਂ ਉਹਦੇ ਨਾਲ ਧਿਆਉਣਾ ਮੈਂ ਕੀ ਹੈ, ਮੈਂ ਤਾਂ ਉਹਦੇ ਨਾਲ ਜੁੜਿਆ ਹੁੰਦਾ, ਮੈਨੂੰ ਧਿਆਉਣ ਦੀ ਲੋੜ ਨਹੀਂ। ਕਾਨ ਸੁਣੇ, ਮੈਂ ਉਹਨਾਂ ਦੀ ਗੱਲਾਂ ਸੁਣੀਆਂ ਨੇ, ਵਿਸ਼ਨੂੰ ਕੋਈ ਹੁੰਦਾ, ਮੈਂ ਨਹੀਂ ਜਾਣਦਾ ਕੌਣ ਹੁੰਦਾ। ਕਾਨ ਸੁਣਨੇ ਪਹਿਚਾਨ ਨਾ ਤੈਨੂੰ ਸੋ, ਮੈਨੂੰ ਕੋਈ ਜਾਣ ਪਛਾਣ ਨਹੀਂ ਉਹਨਾਂ ਨਾਲ ਕੌਣ ਨੇ। ਸੁਣੀਆਂ ਹੋਈਆਂ ਗੱਲਾਂ ਨੇ, ਕਹਿੰਦੇ ਨੇ ਹੁੰਦਾ ਹੁੰਦਾ ਨਹੀਂ ਹੁੰਦਾ, ਮੈਨੂੰ ਧਿਆਉਣ ਦੀ ਲੋੜ ਨਹੀਂ। ਲਿਵ ਲਾਗੀ ਮੇਰੀ ਪੱਗ ਨੂੰ ਸੋ, ਮੈਨੂੰ ਤਾਂ ਚਰਨ ਮਿਲੇ ਹੋਏ ਨੇ। ਗੁਰ ਕੇ ਚਰਨ ਬਸੇ ਮੇਰੇ ਹੀਰੇ, ਸੰਗ ਪੁਨੀਤਾ ਦੇਹੀ। ਉਹ ਕਿੱਥੇ ਆਦੀ ਬਾਣੀ ਗੁਰਬਾਣੀ? ਤੁਸੀਂ ਕਹਿੰਦੇ ਓਏ ਫਲਾਨਾ ਢਿਮਕਾ, ਤੁਹਾਨੂੰ ਕੀ ਪਤਾ ਕੀ ਹੈ? ਨਾ ਤੁਹਾਨੂੰ ਆਦ ਦਾ ਪਤਾ, ਨਾ ਦਸਮ ਦਾ ਪਤਾ ਪਤਾ ਇਹ ਆਓ ਚੌਪਈ ਦੇ ਵਿੱਚ ਜਿਹਨੂੰ ਇਹ ਕਹਿੰਦੇ ਨੇ ਜੀ ਇਹ ਫਲਾਨਾ ਢਿਮਕਾ, ਤੁਹਾਨੂੰ ਲੱਗ ਜੂ ਪਤਾ ਹੁਣ।
ਪਾਰ ਨ ਪਾਏ ਸਕੈ ਪਦਮਾਪਤੀ ਬੇਦ ਕਤੇਬ ਅਭੇਦ ਉਚਾਰੈ।
ਬੇਦ ਕਤੇਬਾ ਭੇਦ ਉਚਾਰੇ। ਵੇਦ ਔਰ ਕਤੇਬ, ਕਤੇਬ ਹੈ ਮੁਸਲਮਾਨਾਂ ਦੀ ਤੇ ਵੇਦ ਹੈਗਾ ਹਿੰਦੂਆਂ ਦਾ। ਦੇਖੋ ਵੇਦ ਨੂੰ ਕਿਹਾ, ਸਿਮਰਤ ਸ਼ਾਸਤਰ ਦੀ ਗੱਲ ਨਹੀਂ ਕੀਤੀ ਇੱਥੇ। ਭੂਤ ਭੂਤ ਵਿੱਚ ਬਣਾ ਚੁੱਕਿਆ ਜੋ ਪਹਿਲਾਂ ਭੂਤਕਾਲ 'ਚ ਜੋ ਬਣਾਏ ਨੇ ਤੈਂ, ਔਰ ਹੁਣ ਨੇ, ਔਰ ਜਿਹੜੇ ਗਾਹਾਂ ਨੂੰ ਬਣਾਉਣੇ ਨੇ
ਭਵਿੱਖ ਵਿੱਚ।
ਬਣਾਏ।
ਦੇਵ ਅਦੇਵ ਖਪੇ ਅਹੰਮੇਵ ਨਾ
ਦੇਵਤੇ ਨੇ, ਰਾਖਸ਼ ਨੇ, ਵਿਰੋਧੀ,
ਖਪੇ ਅਹੰਮੇਵ
ਇਹ ਦੋਏ ਖੱਪ ਗਏ ਹਮ ਵਿੱਚ, ਹੰਕਾਰ ਚ। ਹੁਣ ਦੇਵਤੇ ਰਾਖਸ਼ ਬਰਾਬਰ ਆ ਗਏ, ਕੀ ਫਰਕ ਰਹਿ ਗਿਆ ਬਈ? ਜਿਹੜੇ ਨਹੀਂ ਮੰਨਦੇ, ਜਿਹੜੇ ਮੰਨਦੇ ਨੇ ਉਹਨਾਂ ਚ ਉਹਨਾਂ ਚ ਉਹਦੇ ਦੋਏ ਬਰਾਬਰ ਨੇ। ਫਿਰ ਉਹਨਾਂ ਦੀ ਕਾਹਦੇ ਰੋਜੀ ਟਾਲੇ ਬਈ?
ਖਪੇ ਅਹੰਮੇਵ।
ਉਹਨਾਂ ਦੀ ਦੋਏ ਤਾਂ ਹੰਕਾਰੀ ਨੇ, ਉਹਦੇ ਖਾਤਰ ਤਾਂ ਦੋਏ ਇੱਕੋ ਜਿਹੇ ਹੀ ਨੇ।
ਉਹਦੇ ਹੈ ਹੰਕਾਰੀ, ਕਹਿੰਦੇ ਨੇ ਸਾਡਾ ਰੱਬ, ਅਸੀਂ ਨੇੜੇ ਆ, ਸਾਡਾ ਹੀ ਸਕਾ, ਤੁਹਾਡਾ ਹੈ ਨਹੀਂ। ਫਿਰ ਧਰਮ ਦੇ ਨਾਲ ਤਾਂ ਤੁਸੀਂ ਦਵੇਸ਼ ਭਾਵਨਾ ਕਰਦੇ ਹੋ, ਕਿਹਦੇ ਨਾਲ ਕਰਦੇ ਹੋ? ਨਾਲੇ ਤਾਂ ਪੜ੍ਹਦੇ ਤਾਂ ਇਹ ਹੋ ਵੀ ਸਾਰਿਆਂ 'ਚ ਇੱਕੋ ਹੀ ਹੈ। ਫਿਰ ਜੇ ਸਾਰਿਆਂ 'ਚ ਇੱਕ ਹੈ, ਫਿਰ ਤੁਸੀਂ ਊਚ ਨੀਚ ਕਾਹਤੇ ਮੰਨਦੇ ਹੋ? ਜੋ ਤੁਹਾਡਾ ਧਰਮ ਹੈ ਉਹ ਤੇ ਹੀ ਤੁਸੀਂ ਵਿਰੁੱਧ ਹੋ। ਉਹਦਾ ਚੱਲ ਕਿਸੇ ਨੂੰ ਮੰਨਦੇ ਹੀ ਨਹੀਂ, ਉਹਨਾਂ ਦਾ ਤਾਂ ਨਹੀਂ ਮੰਨਦੇ, ਤੁਹਾਡੇ ਲੱਛਣ ਦੇਖ ਕੇ ਨਹੀਂ ਮੰਨਦੇ। ਆਪ ਉਹਨਾਂ ਨੇ ਖੋਜਿਆ ਨਹੀਂ ਕੋਈ ਧਰਮ ਦਾ, ਉਹਨਾਂ ਨੂੰ ਗਿਆਨ ਹੈ ਨਹੀਂ, ਤੁਹਾਡੇ ਵਾਲੇ ਨੂੰ ਪਸੰਦ ਨਹੀਂ ਕਰਦੇ। ਜਿਹੜੇ ਤੁਹਾਡੇ ਵਾਲੇ ਦੁਨੀਆ ਦੇ ਧਰਮ ਉਹਨਾਂ ਨੂੰ ਪਸੰਦ ਨਹੀਂ ਕਰਦੇ ਉਹ ਵੀ ਇਹੋ ਜਿਹਾ ਧਰਮ ਜੋ ਕਹਿੰਦੇ ਨੇ ਉਹ ਤੇ ਉਲਟ ਤਾਂ ਇਹਨਾਂ ਦਾ ਕਰਮ, ਧਰਮ ਤੇ ਕਰਮ ਉਲਟ ਹੈ ਤੁਹਾਡਾ, ਧਰਮ ਤੇ ਸੋਚ ਉਲਟ ਹੈ ਤੁਹਾਡੀ। ਪ੍ਰੈਕਟੀਕਲੀ ਤੁਸੀਂ ਧਰਮ ਤੋਂ ਉਲਟ ਹੋ, ਜੋ ਮੂੰਹੋਂ ਕਹਿੰਦੇ ਹੋ ਕਰਮ ਤੁਹਾਡਾ ਉਹ ਤੋਂ ਉਲਟ ਹੈ। ਇਸ ਕਰਕੇ ਉਹਨਾਂ ਨੇ ਧਰਮ ਨੂੰ ਅਸਤੀਫਾ ਦੇ ਦਿੱਤਾ ਵੀ ਇਹਨਾਂ ਦੀ ਕਿਸੇ ਕੈਟਾਗਰੀ ਤਾਂ ਅਸੀਂ ਆਉਣਾ ਨਹੀਂ, ਇਹਨਾਂ ਨਾਲ ਤਾਂ ਅਸੀਂ ਲੜਨਾ ਨਹੀਂ। ਨਵੇਂ ਦਾ ਉਹਨਾਂ ਨੂੰ ਵਿਚਾਰਿਆਂ ਨੂੰ ਪਤਾ ਕੋਈ ਨਹੀਂ। ਉਹ ਕਹਿੰਦਾ ਓਨਾ ਚਿਰ ਕਹਿ ਦੋ ਭਾਈ ਉਹ ਹੈ ਹੀ ਨਹੀਂ, ਜਦੋਂ ਪ੍ਰਗਟ ਹੋਊਗਾ ਫਿਰ ਦੇਖ ਲਾਂਗੇ, ਤੇ ਪ੍ਰਗਟ ਹੋਊ ਦੇਖੀ ਜਾਊ। ਇਸ ਹਾਲਤ ਦੇ ਵਿੱਚ ਅਸੀਂ ਮੰਨਣ ਨੂੰ ਤਿਆਰ ਨਹੀਂ। ਹਾਂਜੀ,
ਨਾ ਭੇਵ ਲਖਿਓ ਭਰਮ ਸਿਉ ਭਰਮਾਏ।
ਕਿਸੇ ਨੇ ਭੇਦ ਨਹੀਂ ਲਿਖਿਆ। ਦੋਹਾਂ ਨੂੰ ਹੰਕਾਰ ਹੈ, ਦੋਹਾਂ ਨੂੰ ਸਮਝ ਨਹੀਂ ਆਈ। ਨਾ ਭੇਦ ਲਖਿਓ
ਭਰਮ ਸੇ ਉੱਪਰ
ਭਰਮ ਸਿਉ ਭਰਮਾਏ।
ਭਰਮ ਸਿਉ ਭਰਮਾਏ। ਭਰਮ ਦੇ ਵਿੱਚ ਭਰਮੇ ਫਿਰਦੇ ਨੇ, ਐਵੇਂ ਭਰਮ 'ਚ ਧਰਮੀ ਬਣੇ ਫਿਰਦੇ ਨੇ। ਉਹਨਾਂ ਨੂੰ ਆਪਣੇ ਧਰਮੀ ਹੋਣ ਦਾ, ਦੇਵਤੇ ਹੋਣ ਦਾ ਭਰਮ ਹੈ, ਭਰਮ ਪਾਲੀ ਬੈਠੇ ਨੇ। ਜਿਵੇਂ ਸਿੱਖ ਸਿੱਖ ਹੋਣ ਦਾ ਭਰਮ ਪਾਲੀ ਬੈਠੇ ਨੇ। ਸਾਡੇ ਤੇ ਵੀ ਲਾਗੂ ਹੈ ਗੱਲ। ਦੇਵਤਿਆਂ 'ਚ ਆ ਗਏ ਨਾ ਅਸੀਂ। ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਬਾਰ, ਬਲਿਹਾਰੀ ਗੁਰ ਆਪਣੇ ਦਿਵਹਾੜੀ ਸਦ ਬਾਰ। ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲੱਗੇ ਬਾਰ। ਜਿਹੜਾ ਰੱਬ ਨੂੰ ਮੰਨਦਾ ਹੈ, ਪ੍ਰਮਾਤਮਾ ਨੂੰ, ਪਰਮੇਸ਼ਰ ਨੂੰ ਮੰਨਦਾ ਹੈ, ਉਹ ਦੇਵਤਾ ਹੁੰਦਾ। ਭਰਮ ਸਾਨੂੰ ਵੀ ਹੈ, ਉੱਥੇ ਹੀ ਅਸੀਂ ਫਸ ਗਏ। ਸਾਨੂੰ ਕਿਹਾ ਕੀ ਹੈ, ਕਰਦੇ ਅਸੀਂ ਕੀ ਹਾਂ? ਜਾਂ ਸਾਰੇ ਜੀਤ ਸਭ ਜੀਤ ਮਾਰੇ ਜੀਤੂ ਜੀਆਂ ਕਾ ਦਾਤਾਰਾ, ਤੇ ਫਿਰ ਸਾਡਾ ਅਲੱਗ ਕੈਟਾਗਰੀ ਕਿਵੇਂ ਹੋ ਗਈ? ਸਾਡੀ ਕੌਮ ਵੱਖਰੀ ਕਿਵੇਂ ਹੋ ਗਈ? ਸਭ ਜੀਤ ਮਾਰੇ ਜੀ ਤੂੰ ਜੀਆਂ ਕਾ ਦਾਤਾਰਾ ਹੈ। ਜੇ ਜੇ ਇੱਕ ਪਿਤਾ ਇੱਕ ਸਿੱਖਿਆ ਬਾਹਰ ਕਾ, ਹਾਂ ਠੀਕ ਹੈ, ਫਿਰ ਸਿੱਖਾਂ ਦੀ ਅਲੱਗ ਕੌਮ ਕਿਵੇਂ ਹੋ ਗਈ? ਇਹ ਬੇਈਮਾਨੀ, ਇੱਥੇ ਬੇਈਮਾਨੀ, ਇੱਥੋਂ ਬੇਈਮਾਨੀ ਸ਼ੁਰੂ ਹੋ ਗਈ, ਇੱਥੋਂ ਦੁੱਧ ਫਟਣਾ ਸ਼ੁਰੂ ਹੋ ਗਿਆ।
ਇਹ ਖੱਟਾ ਲੱਗ ਗਿਆ, ਇਮਾਨ ਵਿਗੜ ਗਿਆ ਇੱਥੇ ਆ ਕੇ। ਗੁਰਮਤਿ ਛੱਡਤੀ, ਇਮਾਨ ਵਿਗੜ ਗਿਆ। ਗੁਰੂ ਕੀ ਮੱਤ ਤਿਆਗਤੀ ਇੱਥੇ ਆ ਕੇ, ਗੁਰਬਾਣੀ ਦੀ ਇਹ ਪੰਕਤੀ ਤਿਆਗਤੀ ਹੈ ਤਾਂ ਇਹ ਇਹ ਨਹੀਂ ਸਾਨੂੰ ਫਿੱਟ ਨਹੀਂ ਹੈ। ਅੰਦਰ ਬੇਈਮਾਨੀ ਹੈ ਰਾਜ ਦੀ, ਬੇਈਮਾਨੀ ਹੈ ਵੱਡਾ ਹੋਣ ਦੀ, ਰਾਜ ਦੀ। ਕਬਜ਼ਾ ਕਰ ਲਈਏ, ਸਾਰਿਆਂ ਨੂੰ ਆਪਣੇ ਅਧੀਨ ਕਰ ਲਈਏ, ਇਹ ਬੇਈਮਾਨੀ ਹੈ। ਉਹਦੀ ਸਮਰੱਥਾ ਨੂੰ ਮੰਨਿਆ ਨਹੀਂ ਹੈ। ਜੋ ਉਹ ਕਰਦਾ ਉਹੀ ਹੋਊਗਾ, ਇਹ ਨਹੀਂ ਮੰਨੀ ਗੱਲ, ਇਹ ਤੇ ਵਿਸ਼ਵਾਸ ਨਹੀਂ ਕੀਤਾ। ਜੇ ਉਹੀ ਨਹੀਂ ਚਾਹੁੰਦਾ ਤੁਹਾਡਾ ਰਾਜ, ਤੁਸੀਂ ਕਿਵੇਂ ਕਰ ਲਓਗੇ? ਧੱਕੇ ਨਾਲ ਕਰ ਲਓਗੇ? ਹਾਂ।
ਬੇਦ ਪੁਰਾਨ ਕਤੇਬ ਕੁਰਾਨ ਹਸੇਬ ਥੱਕੇ ਕਰ ਹਾਥ ਨ ਆਏ।
ਵੇਦ ਪੁਰਾਣ ਕਤੇਬ ਕੁਰਾਨ, ਪੁਰਾਣ ਵੀ ਵਿੱਚ ਲੈ ਲਏ ਹੁਣ, ਕਿਉਂ ਹਿਸਾਬ ਉਹਨਾਂ 'ਚ ਲੱਗਦਾ ਨਾ ਪੁਰਾਣਾਂ 'ਚ। ਹਿਸਾਬ ਲਾ ਲਾ ਕੇ ਥੱਕ ਗਏ, ਕੁੰਡਲੀਆਂ ਬਣਾ ਬਣਾ ਕੇ ਥੱਕ ਗਏ, ਹਿਸਾਬ ਲਾ ਕੇ
ਹਸੇਬ ਥੱਕੇ ਕਰ ਹਾਥ ਨ ਆਏ।
ਹਸੇਬ ਹਾਂ ਹਾਂ ਕਰ ਤੇ ਕੌਮਾ ਲੱਗੂਗਾ।
ਥੱਕੇ ਕਰ ਹਾਥ ਨ ਆਏ।
ਹਸੇ
ਸੇਬ ਥੱਕੇ ਕਰ
ਹਾਥ ਨ ਆਏ।
ਹੱਥ ਕਿਸੇ ਦੇ ਨਹੀਂ ਆਏ। ਹਸੇਬ
ਕੇ ਕਰ
ਥੱਕੇ ਕਰ, ਹਿਸਾਬ ਕਰ ਕਰਕੇ ਥੱਕ ਗਏ, ਹੱਥ ਨਾ ਆਏ, ਕਿਸੇ ਦੇ ਹੱਥ ਨਹੀਂ ਆਏ, ਕਿਸੇ ਨੂੰ ਜਵਾਬ ਨਹੀਂ ਮਿਲਿਆ। ਸਵਾਲ ਪ੍ਰੋਬਲਮ ਸੀ ਇੱਕ, ਉਹਦਾ ਸੋਲੂਸ਼ਨ ਨਹੀਂ ਮਿਲਿਆ, ਬਥੇਰੇ ਗ੍ਰੰਥ ਲਿਖਤੇ। ਗੁਰਬਾਣੀ 'ਚ ਉਹਦਾ ਪ੍ਰੋਬਲਮ ਦਾ ਹੱਲ ਹੈ, ਸੋਲੂਸ਼ਨ ਹੈ, ਜਵਾਬ ਹੈ ਉਸ ਸਵਾਲ ਦਾ। ਸਵਾਲ ਕੀ ਹੈ, ਇੱਕ ਕੀ ਹੈ, ਇਹ ਸਵਾਲ ਹੈ। ਜਿਹਦਾ ਜ਼ਿਕਰ ਚ ਕਰਦਾ ਉਹ ਕੀ ਹੈ, ਇਹ ਇਹਦਾ ਜਵਾਬ ਗੁਰਬਾਣੀ 'ਚ ਹੈ। ਇਹਦਾ ਜਵਾਬ ਹੈ ਕੋਈ ਤਾਂ ਹੁਕਮ। ਇਹਦਾ ਸਵਾਲ ਹੈ ਗੁਰਾ ਇੱਕ ਦੇ ਬੁਝਾਈ, ਸਭਨੇ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਮੈਨੂੰ ਇੱਕ ਵਾਰ ਸਮਝਾ ਦੇ ਕੀ ਹੈ, ਫਿਰ ਨਹੀਂ ਮੈਂ ਭੁੱਲਦਾ। ਇਸ ਵਕਤ ਨਹੀਂ ਮੈਨੂੰ ਪਤਾ ਕੀ ਹੈ। ਇਹਦਾ ਮਤਲਬ ਇਹ ਹੈ, ਗੁਰੂ ਨਾਨਕ ਦੇਵ ਜੀ ਕਹਿ ਰਹੇ ਨੇ ਇਸ ਵਕਤ ਨਹੀਂ ਮੈਨੂੰ ਪਤਾ ਕੀ ਹੈ। ਗੁਰਾ ਇੱਕ ਦੇ ਬੁਝਾਈ।
ਬੁਝਾਈ।
ਕੌਣ ਹੈ ਸਭਨਾ ਜੀਆਂ ਕਾ ਇੱਕ ਦਾਤਾ ਜਿਹੜਾ, ਉਸ ਇੱਕ ਦੀ ਗੱਲ ਕਰਦਾ ਮੈਂ। ਸਭਨਾ ਜੀਆਂ ਕਾ ਇੱਕ ਦਾਤਾ ਜਿਹੜਾ, ਉਹਦੀ ਗੱਲ ਹੈ। ਸੋ ਮੈਂ ਵਿਸਰ ਨਾ ਜਾਈ, ਫਿਰ ਨਹੀਂ ਮੈਂ ਭੁੱਲਦਾ। ਇਹ ਸਵਾਲ ਦਾ ਜਵਾਬ ਹੈ ਗੁਰਬਾਣੀ 'ਚ।
ਪੂਰਨ ਪ੍ਰੇਮ ਪ੍ਰਭਾਵ ਬਿਨਾ।
ਇਹਦਾ ਪੂਰਾ ਗਿਆਨ ਹੈ, ਜਵਾਬ ਹੈ ਨਹੀਂ, ਪੂਰਾ ਗਿਆਨ ਹੈ ਇਹਦਾ।
ਪੂਰਨ ਪ੍ਰੇਮ ਪ੍ਰਭਾਵ ਬਿਨਾ ਪਤ ਸਿਉ ਕਿਨ ਸ੍ਰੀ ਪਦਮਾਪਤੀ ਪਾਏ।
ਪੂਰਨ ਪ੍ਰੇਮ ਪ੍ਰਭਾਵ ਬਿਨਾਂ, ਜਿੰਨਾ ਚਿਰ ਪੂਰੇ ਪ੍ਰੇਮ ਦਾ ਪ੍ਰਭਾਵ ਨਹੀਂ ਹੈ ਨਾ ਅੰਦਰ, ਓਨਾ ਚਿਰ ਨਾ ਕਿਸੇ ਦੀ ਦਰਗਾਹ ਦੇ ਵਿੱਚ ਇੱਜ਼ਤ ਹੈ। ਦਰਗਾਹ 'ਚ ਕੋਈ ਨਹੀਂ ਪੁੱਛਦਾ ਓਨਾ ਚਿਰ।
ਪਤ ਸਿਉ ਕਿਨ
ਪਤੀ ਨਾਲ ਪੂਰਾ ਪ੍ਰੇਮ ਨਹੀਂ ਹੈ, ਪਰ ਸੱਚ ਨਾਲ ਪੂਰਾ ਪ੍ਰੇਮ ਨਹੀਂ ਨਾ। ਪ੍ਰੇਮ ਸੱਚ ਨਾਲ ਜਿੰਨਾ ਚਿਰ ਅੰਦਰੋਂ ਪ੍ਰੇਮ ਨਹੀਂ ਹੈ, ਓਨਾ ਚਿਰ ਸੱਚ ਦੀ ਪ੍ਰਾਪਤੀ ਕਿਸੇ ਨੂੰ ਹੋ ਗਈ ਹੋਵੇ ਨਹੀਂ ਹੋ ਸਕਦਾ। ਦੱਸੋ ਕਿਹਨੇ ਪਾਇਆ? ਦੱਸੋ ਕਿਹਨੂੰ ਪਤਾ ਲੱਗਿਆ ਸੱਚ ਦਾ? ਦੱਸੋ ਕਿਹਨੂੰ ਪਤਾ ਲੱਗਿਆ ਅੱਜ ਤਾਈਂ ਸੱਚ ਦਾ, ਜਿੰਨਾ ਚਿਰ ਸੱਚ ਨਾਲ ਪ੍ਰੇਮ ਨਹੀਂ ਸੀ ਉਹਦਾ। ਕਹਿਣਾ ਪ੍ਰੇਮ ਕੀਓ ਤੇ ਨਹੀਂ ਪ੍ਰਭ ਪਾਇਓ।
ਤਿਨ ਹੀ ਪ੍ਰਭ ਪਾਇਓ। ਕਿਨ ਸ੍ਰੀ ਪਦਮਾਪਤੀ ਪਾਏ।
ਪਦਮਾਪਤੀ ਦੇਖੋ, ਪਦਮਾਪਤੀ ਉੱਥੇ ਵੀ ਆਇਆ ਹੋਇਆ ਪਹਿਲਾਂ, ਪਦਮਾਪਤੀ ਇੱਥੇ ਵੀ ਆਇਆ ਹੈ। ਫਰਕ ਕੀ ਹੈ? ਇੱਥੇ ਸ੍ਰੀ ਲੱਗਿਆ ਹੈ ਪਦਮਾਪਤ ਨੂੰ, ਉੱਥੇ ਕੱਲਾ ਪਦਮਾਪਤ ਹੈ। ਉਹ ਪਦਮਾਪਤ ਵਿਸ਼ਨੂੰ ਹੈ ਜਿਹੜਾ, ਉੱਥੇ ਸ੍ਰੀ ਨਹੀਂ ਲੱਗਿਆ ਹੋਇਆ ਨਾਲ। ਕਦੇ ਵਿਸ਼ਨੂੰ ਅਰਥ ਕਰਤੇ ਨੇ ਦੋਹੇ ਜਗ੍ਹਾ, ਇੱਕ ਸ੍ਰੀ ਪਦਮਾਪਤ ਹੈ, ਇੱਕ ਪਦਮਾਪਤ ਹੈ।
ਪਾਰ ਨਾ ਪਾਏ ਸਕੇ ਪਦਮਾਪਤੀ।
ਹਾਂ, ਪਾਰ ਨਾ ਪਾਏ ਸਕੇ ਪਦਮਾਪਤ ਬੇਦ ਕਤੇਬਾ ਭੇਦ ਉਚਾਰਾਂ। ਇਹ ਸ੍ਰੀ ਪਦਮਾਪਤ ਹੈ, ਇਹ ਸ੍ਰੇਸ਼ਟ ਪਦਮਾਪਤ ਹੈ, ਉਹ ਕੱਲਾ ਪਦਮਾਪਤ ਹੈ। ਉਹ ਨਕਲੀ ਹੈ, ਅਸਲੀ ਹੈ। ਸ੍ਰੀ ਲਾ ਕੇ ਅਸਲੀ ਦੱਸਿਆ ਪਦਮਾਪਤ, ਕਿਤੇ ਭੁਲੇਖ ਇਹ ਦੋਵੇਂ ਜਗ੍ਹਾ ਉਹੀ ਕਰ ਗਿਆ। ਕੋਈ ਇਹਨੇ ਤਾਂ ਜਾਣ, ਇਹਨੂੰ ਤਾਂ ਮਸਾਂ ਮੌਕਾ ਮਿਲਦਾ ਹੈ।
ਟੀਕਾਕਾਰ ਨਰੈਣ ਸਿੰਘ।
ਇਹ ਟੀਕਾਕਾਰ ਨੂੰ ਤਾਂ ਮਸਾਂ ਮੌਕਾ ਮਿਲਦਾ ਬਾਹਮਣ ਨੂੰ ਵੀ ਕਿਤੇ ਨਾ ਕਿਤੇ ਇਹੋ ਜਿਹਾ ਕੋਈ ਆਵੇ, ਮੈਂ ਰਾਮ ਜੋੜਾ ਪਾ ਜਾ ਆਪਣਾ। ਇਹਨੂੰ ਤਾਂ ਮਸਾਂ ਮਿਲਦਾ ਮੌਕਾ। ਉੱਥੇ ਉਹਨਾਂ ਨੇ ਰੱਖਿਆ ਹੋਇਆ ਪਹਿਲਾਂ ਹੀ।